ਪਿਆਰ ਦੇ ਇਜ਼ਹਾਰ ਦਾ ਦਿਨ ਵੈਲੈਂਟਾਈਨ ਡੇ, ਜਿਸ ਦੀ ਕਿ ਨੌਜਵਾਨਾਂ ਨੂੰ ਖਾਸ ਕਰਕੇ ਬੜੀ ਹੀ ਬੇਸਬਰੀ ਨਾਲ, ਸ਼ਿੱਦਤ ਨਾਲ ਉਡੀਕ ਰਹਿੰਦੀ ਹੈ ਤੇ ਅੱਜ 14 ਫਰਵਰੀ ਨੂੰ ਵੈਲੈਂਟਾਈਨ ਡੇ ਜਿਹੜਾ ਕਿ ਉਹ ਮਨਾਇਆ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਤਰ੍ਹਾਂ ਤਰ੍ਹਾਂ ਦੇ ਗੁਲਾਬ ਸਜੇ ਹੋਏ ਨੇ ਬਾਜ਼ਾਰਾਂ ਵਿੱਚ, ਕਿਉਂਕਿ ਅਕਸਰ ਵੈਲੈਂਟਾਈਨ ਡੇ ਤੇ ਲੋਕ ਇੱਕ ਦੂਸਰੇ ਨੂੰ ਗੁਲਾਬ ਦਿੰਦੇ ਨੇ ਤੇ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਨੇ। ਰੋਮ ਦਾ ਇੱਕ ਰਾਜਾ ਹੋਇਆ ਕਲੋਡੀਅਸ, ਉਸ ਨੇ ਇੱਕ ਆਦੇਸ਼ ਪਾਰਿਤ ਕੀਤਾ ਸੀ ਵੀ ਉਸ ਦੇ ਰਾਜ ਵਿੱਚ ਕੋਈ ਵੀ ਸੈਨਿਕ ਜਿਹੜਾ ਕਿ ਉਹ ਵਿਆਹ ਨਹੀਂ ਕਰਵਾਊਗਾ। ਤਾਂ ਉਸੇ ਰਾਜ ਵਿੱਚ ਇੱਕ ਸੰਤ ਹੁੰਦੇ ਸੀ ਪਾਦਰੀ ਸੈਂਟ ਵੈਲੈਂਟਾਈਨ, ਤਾਂ ਉਹਨਾਂ ਨੇ ਰਾਜੇ ਦੇ ਖਿਲਾਫ ਜਾਂਦਿਆਂ ਹੋਇਆਂ ਸੈਨਿਕਾਂ ਦਾ ਵਿਆਹ ਕਰਵਾਇਆ ਸੀਗਾ। ਤਾਂ ਜਦੋਂ ਰਾਜੇ ਨੂੰ ਪਤਾ ਲੱਗਦਾ ਹੈ ਤਾਂ ਰਾਜਾ ਸੈਂਟ ਵੈਲੈਂਟਾਈਨ ਨੂੰ ਫਾਂਸੀ ਦੇ ਦਿੰਦਾ ਹੈ। ਤਾਂ ਵੈਲੈਂਟਾਈਨ ਨੂੰ ਜਦੋਂ ਫਾਂਸੀ ਦਿੱਤੀ ਗਈ ਸੀ, ਉਹ ਦਿਨ ਸੀਗਾ 14 ਫਰਵਰੀ। ਤਾਂ ਉਦੋਂ 14 ਫਰਵਰੀ ਤੋਂ ਬਾਅਦ ਲਗਾਤਾਰ ਇਹ ਦਿਨ ਜਿਹੜਾ ਕਿ ਵੈਲੈਂਟਾਈਨ ਡੇ ਦੇ ਰੂਪ ਵਿੱਚ ਮਨਾਇਆ ਜਾਂਦਾ। ਪਰ ਜੋ ਰੌਣਕਾਂ ਨਜ਼ਰ ਆਉਂਦੀਆਂ ਸੀਗੀਆਂ, ਉਹ ਰੌਣਕਾਂ ਹੁਣ ਬਾਜ਼ਾਰਾਂ ਵਿੱਚ ਨਹੀਂ ਵਿਖਾਈ ਦੇ ਰਹੀਆਂ। ਨੌਜਵਾਨਾਂ ਦੀ ਵੱਡੀ ਰੌਣਕ ਵਿਖਾਈ ਦਿੰਦੀ ਸੀ ਵੈਲੈਂਟਾਈਨ ਡੇ ਤੇ, ਕਿਉਂਕਿ ਇੱਕ ਹਫ਼ਤਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ। ਵੈਲੈਂਟਾਈਨ ਡੇ ਮਨਾਇਆ ਜਾਂਦਾ ਸੀਗਾ, ਕਦੇ hug day, propose day, teddy day, kiss day, ਹੋਰ ਵੀ ਬੜੇ ਸਾਰੇ ਦਿਨ ਮਨਾਏ ਜਾਂਦੇ ਸੀ ਤੇ ਇੱਕ ਹਫ਼ਤਾ ਪੂਰਾ ਇਹ ਤਿਉਹਾਰ ਚੱਲਦਾ ਸੀਗਾ ਤੇ 14 ਫਰਵਰੀ ਨੂੰ ਵੈਲੈਂਟਾਈਨ ਡੇ ਮਨਾਇਆ ਜਾਂਦਾ। ਤਾਂ ਵੈਲੈਂਟਾਈਨ ਡੇ ਤੇ ਬਾਜ਼ਾਰ ਤਾਂ ਖੂਬ ਸਜੇ ਹੋਏ ਨੇ, ਪਰ ਰੌਣਕਾਂ ਘੱਟ ਵਿਖਾਈ ਦੇ ਰਹੀਆਂ ਨੇ। ਤੇ ਗੱਲਬਾਤ ਵੀ ਕਰ ਲੈਂਦੇ ਹਾਂ। ਭਾਜੀ, ਕੀ ਕਹਿਣਾ, ਕਾਫੀ ਜ਼ਿਆਦਾ ਉਡੀਕ ਹੁੰਦੀ ਤੁਹਾਨੂੰ ਵੀ ਵੈਲੈਂਟਾਈਨ ਡੇ ਦੀ?
ਹਾਂਜੀ, ਬਿਲਕੁਲ ਹੁੰਦੀ ਸੀ।
ਕਿ ਤਿਆਰੀਆਂ ਕਦੋਂ ਤੋਂ ਸ਼ੁਰੂ ਹੋ ਜਾਂਦੀਆਂ?
ਲਗਭਗ ਇੱਕ ਹਫ਼ਤੇ ਪਹਿਲੇ ਤੋਂ ਹੋ ਜਾਂਦੀ ਜੀ।
ਤੇ ਕਾਫੀ ਸਾਰੀਆਂ ਰੌਣਕਾਂ ਵਿਖਾਈ ਦਿੰਦੀਆਂ ਸੀਗੀਆਂ ਬਾਜ਼ਾਰਾਂ ਵਿੱਚ।
ਹਾਂਜੀ, ਉਹ ਪਹਿਲੇ ਵਾਲਾ ਰੌਣਕ ਸਾਰੇ ਖਤਮ ਹੋ ਗਿਆ ਜੀ।
ਕੀ ਉਹ ਰੌਣਕਾਂ ਵਿਖਾਈ ਕਿਉਂ ਨਹੀਂ ਦਿੰਦੀਆਂ, ਕਾਰਨ ਕੀ ਮੰਨਦੇ ਹੋ?
ਕਾਰਨ ਅਬ ਕੀ ਕਰੀਏ ਸਰ, ਸਾਰੇ ਕੰਮ ਹੁਣ ਪਹਿਲੇ ਵਾਲਾ ਬਾਤ ਨਹੀਂ ਰਹਿ ਗਿਆ, ਸਾਰਾ ਕੰਮ ਮੰਦਾ ਪੈ ਗਿਆ ਹੁਣ।
ਨਹੀਂ, ਨੌਜਵਾਨਾਂ 'ਚ ਜਜ਼ਬਾ ਘਟ ਗਿਆ, ਕੀ ਕਾਰਨ ਕੀ ਮੰਨਦੇ ਹੋ?
ਸਰ, ਕਾਰਨ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਕੀ ਹੈਗਾ।
ਹਾਂ,
ਇਹ ਹੈ ਕਿ ਕੰਮ ਪੂਰਾ ਘਟ ਗਿਆ ਜੀ।
ਕੰਮ ਘਟ ਗਿਆ। ਨਹੀਂ ਤੇ ਅੱਗੇ ਰੌਣਕਾਂ ਲੱਗੀਆਂ ਹੁੰਦੀਆਂ ਸੀ ਇੱਥੇ।
ਹਾਂਜੀ। ਬਹੁਤ ਬਹੁਤ ਜੀ।
ਤੁਹਾਨੂੰ ਵੀ ਉਡੀਕ ਹੋਣੀ ਹੈ ਜਦੋਂ ਵੈਲੈਂਟਾਈਨ ਡੇ ਦੀ ਵੀ, ਜਦੋਂ ਆਏਗਾ ਵੈਲੈਂਟਾਈਨ ਡੇ ਤੇ ਤੁਹਾਡੀ ਗਾਹਕੀ ਵਧੇਗੀ।
ਪੂਰੇ ਸਾਲ ਦੇ ਵਿੱਚ ਇਸੀ ਦਿਨ ਦਾ ਸਾਨੂੰ ਇੰਤਜ਼ਾਰ ਹੁੰਦਾ ਜੀ, ਉਹੀ ਕੰਮ ਹੀ ਨਹੀਂ ਰਹਿ ਗਿਆ।
ਕਾਫੀ ਗ੍ਰਾਹਕੀ ਹੁੰਦੀ ਸੀਗੀ ਤੇ ਅੱਜ ਵੈਲੈਂਟਾਈਨ ਡੇ ਦੀ ਗ੍ਰਾਹਕੀ ਹੈਗੀ?
ਹਾਂਜੀ। ਬਿਲਕੁਲ ਨਹੀਂ ਹੈਗੀ ਜੀ, ਕੰਮ ਹੀ ਨਹੀਂ ਹੈਗਾ।
ਕੰਮ ਨਹੀਂ ਹੈਗਾ।
ਨਹੀਂ ਸਰ।
ਤਾਂ ਮਾਯੂਸ ਕਿਤੇ ਨਾ ਕਿਤੇ ਦੁਕਾਨਦਾਰ ਵੀ ਜਿਹੜੇ ਕਿ ਉਹ ਮਾਯੂਸ ਵਿਖਾਈ ਦਿੰਦੇ ਨੇ, ਕਿਉਂਕਿ ਤਾਂ ਇਸ ਵਾਰ ਦੁਕਾਨਦਾਰ ਜਿਹੜੇ ਕਿ ਉਹ ਮਾਯੂਸ ਵਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀ ਉਮੀਦ ਹੁੰਦੀ ਹੈ, ਆਸ ਹੁੰਦੀ ਹੈ ਵੀ ਉਹਨਾਂ ਦੀ ਗ੍ਰਾਹਕੀ ਜਿਹੜੀ ਕਿ ਕਾਫੀ ਵਧੇਗੀ। ਪਰ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੇ ਨਾਲ ਬਾਜ਼ਾਰ ਤਾਂ ਸਜੇ ਹੋਏ ਨੇ, ਗੁਲਦਸਤਿਆਂ ਨਾਲ ਸਜੇ ਹੋਏ ਨੇ, ਪਰ ਇਸ ਨੂੰ ਲੈਣ ਵਾਲੇ ਜਿਹੜੇ ਕਿ ਹੱਥ ਨੇ ਉਹ ਘੱਟ ਵਿਖਾਈ ਦੇ ਰਹੇ ਨੇ। ਪਰ ਭਾਵੇਂ ਜੋ ਮਰਜ਼ੀ ਹੈ, ਇਹ ਪੱਛਮੀ ਸਭਿਅਤਾ ਨੂੰ ਮਨਾਉਣ ਵਾਲਾ ਤਿਉਹਾਰ ਹੈ, ਪਰ ਫਿਰ ਵੀ ਪਿਆਰ ਕਹਿੰਦੇ ਨੇ, ਪਿਆਰ ਦੀ ਕੋਈ ਵੀ ਸੀਮਾ ਨਹੀਂ, ਕੋਈ ਵੀ ਦਿਨ ਨਹੀਂ ਹੈ। ਹਰ ਦਿਨ ਪਿਆਰ ਦਾ ਇਜ਼ਹਾਰ ਜਿਹੜਾ ਕਿ ਉਹ ਕੀਤਾ ਜਾ ਸਕਦਾ ਹੈ। ਇਸ ਵਾਸਤੇ ਕਿਸੇ ਵੀ ਦਿਨ ਦੀ ਲੋੜ ਨਹੀਂ ਹੈ। ਪਰ ਕਾਫੀ ਸਮੇਂ ਤੋਂ ਇਹ ਤਿਉਹਾਰ ਜਿਹੜਾ ਕਿ ਮਨਾਇਆ ਜਾਂਦਾ ਹੈ, ਦੇਖਿਆ ਜਾਂਦਾ ਸੀਗਾ ਨੌਜਵਾਨਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਿਆ ਜਾਂਦਾ ਸੀਗਾ ਔਰ ਨੌਜਵਾਨ ਇਸ ਦਿਨ ਦੀ ਬੜੀ ਬੇਸਬਰੀ ਨਾਲ ਉਡੀਕ ਕਰਦੇ ਸੀਗੇ। ਪਰ ਫਿਲਹਾਲ ਜਿਹੜੇ ਨੌਜਵਾਨ ਉਹ ਘੱਟ ਵਿਖਾਈ ਦੇ ਰਹੇ ਨੇ ਤੇ ਦੁਕਾਨਦਾਰ ਵੀ ਜਿਹੜੇ ਕਿ ਉਹ ਮਾਯੂਸ ਹੀ ਵਿਖਾਈ ਦੇ ਰਹੇ ਨੇ। ਮੈਮ, ਵੈਲੈਂਟਾਈਨ ਡੇ ਦੇ ਬਾਰੇ ਜਾਣਦੇ ਹੋ? ਵੈਲੈਂਟਾਈਨ ਡੇ ਕਿਉਂ ਮਨਾਇਆ ਜਾਂਦਾ?
ਵੈਲੈਂਟਾਈਨ ਡੇ ਪਿਆਰ ਦਾ ਦਿਨ ਹੀ ਮੰਨਦੇ ਆ। ਅਸੀਂ ਤੇ ਆਪਣੇ ਪੇਰੈਂਟਸ ਵਾਸਤੇ ਫਲਾਵਰ ਲੈ ਰਹੇ ਆ, ਉਹਨਾਂ ਨਾਲ ਵੈਲੈਂਟਾਈਨ ਡੇ ਮਨਾਉਣ ਲੱਗੇ ਆ ਬਸ।
ਬੜੇ ਸਾਰੇ ਨੌਜਵਾਨ ਜਿਹੜੇ ਨੇ ਉਹ ਆਪਸ ਵਿੱਚ ਪਿਆਰ ਦਾ ਇਜ਼ਹਾਰ ਕਰਦੇ ਨੇ।
ਇਹ ਨੌਜਵਾਨ ਇੱਧਰ ਨੇ।
ਪਰ ਪਿਆਰ ਕਈ ਤਰ੍ਹਾਂ ਦਾ ਹੁੰਦਾ, ਜ਼ਰੂਰੀ ਨਹੀਂ ਵੀ ਇੱਕ ਹਸਬੈਂਡ ਵਾਈਫ ਦਾ ਪਿਆਰ ਹੋਵੇ ਜਾਂ ਲੜਕੇ ਤੇ ਲੜਕੀ ਦਾ ਪਿਆਰ ਹੋਵੇ।
ਹਾਂ, ਪਿਆਰ ਕਈ ਤਰ੍ਹਾਂ ਦਾ ਹੁੰਦਾ। ਹਾਂ, ਮਾਂ ਬਾਪ, ਹਾਂ, ਮਾਂ ਬਾਪ ਨਾਲ ਵੀ ਪਿਆਰ ਹੈ, ਬੱਚਿਆਂ ਨਾਲ ਵੀ ਪਿਆਰ ਹੈ, ਹਸਬੈਂਡ ਵਾਈਫ ਦਾ ਵੀ ਪਿਆਰ ਹੈ, ਸਭ ਬਸ ਪਿਆਰ ਹੈ।
ਪਰ ਉਹ ਰੌਣਕਾਂ ਵਿਖਾਈ ਨਹੀਂ ਦਿੰਦੀਆਂ।
ਪਿਆਰ ਦਾ ਦਿਨ ਹੈ।
ਜਦੋਂ ਇੱਥੋਂ ਲੰਘਦੇ ਸੀ ਨਾ ਅਸੀਂ ਵੈਲੈਂਟਾਈਨ ਡੇ ਤੇ, ਤੇ ਸਾਰੇ ਬਾਜ਼ਾਰਾਂ 'ਚ ਉਹ ਰੌਣਕਾਂ ਰੌਣਕਾਂ ਹੁੰਦੀਆਂ ਸੀ ਫੁੱਲਾਂ ਦੀ ਦੁਕਾਨਾਂ ਤੇ।
ਓਹੋ, ਹਜੇ ਦਿਨ ਚੜ੍ਹਿਆ ਹੈ, ਰਾਤ ਸ਼ਾਮ ਪੈਣੀ ਹੈ, ਰਾਤ ਆਣੀ ਹੈ, ਵੇਖਿਓ ਰੌਣਕਾਂ ਹੀ ਰੌਣਕਾਂ ਹੋਣੀਆਂ ਇੱਥੇ।
ਸ਼ਾਮ ਪਰ
ਲਾਰੈਂਸ ਸਟੋਰ ਹੈ, ਵੈਸੇ ਵੀ ਰੌਣਕਾਂ ਹੀ ਰੌਣਕਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੈਲੈਂਟਾਈਨ ਡੇ ਹੈ, ਮਤਲਬ ਆਪਣਾ ਪਿਆਰ ਦਿਖਾਉਣ ਦਾ ਇੱਕ ਮਤਲਬ ਇਹ ਵਧੀਆ ਦਿਨ ਹੈ, ਆਪਣੇ ਹਸਬੈਂਡ ਨਾਲ, ਮੰਮਾ ਪਾਪਾ ਨਾਲ, ਬ੍ਰਦਰਸ ਦੇ ਨਾਲ, ਸਭ ਦੇ ਨਾਲ। ਸੋ ਰਲ ਕੇ, ਮਤਲਬ ਹਰ ਦਿਨ ਵੈਲੈਂਟਾਈਨ ਹੁੰਦਾ, ਪਰ ਅੱਜ ਦਾ ਦਿਨ ਖਾਸ ਹੈ। ਲੋਕੀ ਡਿਨਰ ਲਈ ਸੈਲੀਬ੍ਰੇਟ ਕਰਦੇ, ਇੱਕ ਦੂਸਰੇ ਦੇ ਨਾਲ ਟਾਈਮ ਸਪੈਂਡ ਕਰਦੇ ਆ।
ਤੁਸੀਂ ਕਿਸੇ ਨੂੰ ਫਿਰ ਵੈਲੈਂਟਾਈਨ ਡੇ ਆਖਿਆ ਜੀ?
ਹਾਂ, ਆਖਿਆ, ਬਸ ਆਖਣ ਜਾ ਰਹੀ ਹੈ ਆਪਣੇ ਸੱਸੂ ਤੇ ਸੱਸ ਸਸੁਰ ਨੂੰ।
ਚਲੋ ਜੀ।
ਬਸ ਹਸਬੈਂਡ ਇਹਦੇ ਬਾਹਰ ਨੇ, ਉੱਥੇ ਮੰਮਾ ਪਾਪਾ ਨੂੰ ਕਹਿ ਦੇਗੀ ਤੇ ਉੱਥੋਂ ਤੱਕ ਪਹੁੰਚ ਜਾਣੀ ਵਿਸ਼।
ਤੇ ਹਸਬੈਂਡ ਨੂੰ ਕਹਿਣਾ ਤੇ ਕਹਿ ਦਿਓ ਇੱਥੋਂ ਪਹੁੰਚ ਜਾਣੀ ਹੈ।
ਹਾਂ, ਕਹਦੇ ਕਹਦੇ ਪਹੁੰਚ ਜਾਣੀ ਹੈ।
Happy Valentine Day, Vivek ji. Thank you.
Thank you ਜੀ। ਤਾਂ ਕੁਝ ਜਿਹੜੇ ਕਿ ਲੋਕ ਨੇ ਇੱਥੇ ਪਹੁੰਚੇ ਨੇ, ਹੈਪੀ ਵੈਲੈਂਟਾਈਨ ਡੇ ਦਾ ਜਿਹੜਾ ਕਿ ਇਜ਼ਹਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਈ ਸਾਰੇ ਜਿਹੜੇ ਕਿ ਇਹਨਾਂ ਦੇ ਰਿਸ਼ਤੇਦਾਰ ਨੇ ਉਹ ਵਿਦੇਸ਼ਾਂ ਵਿੱਚ ਵਸੇ ਹੋਏ ਨੇ ਤੇ ਆਪਣੇ ਹਸਬੈਂਡ ਨੂੰ, ਵਿਵੇਕ ਨਾਮ ਦੱਸ ਰਹੇ ਨੇ, ਉਹਨਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹੈਪੀ ਵੈਲੈਂਟਾਈਨ ਡੇ ਜਿਹੜਾ ਕਿ ਉਹ ਆਖਿਆ ਜਾ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.